ਤੇ ਪੰਜਾਬ ਨਾਲ ਇੰਨਾ ਧੱਕਾ ਹੋ ਰਿਹਾ। ਸਾਡਾ ਗਾਇਕ ਉਹ ਵੀਰ, ਕਿੱਡਾ ਯੰਗਸਟਰ ਗਾਇਕ ਰਾਜਵੀਰ ਜਵੰਦਾ ਆਪਣਾ।
ਜਵੰਦਾ, ਕਿਆ ਬਾਤ ਹੈ ਜੀ।
ਠੀਕ ਆ। ਵੇਖੋ, ਉਹ ਘਰੋਂ ਵਿਚਾਰਾ ਗਿਆ, ਕੀ ਹਾਦਸਾ ਵਾਪਰ ਗਿਆ। ਬਿਲਕੁਲ। ਠੀਕ ਆ, ਉਹ ਹਾਦਸੇ ਦੀ ਵੀ ਚੰਗੀ ਤਰ੍ਹਾਂ ਬਰੀਕੀ ਨਾਲ ਜਾਂਚ ਕਰੇ। ਐਕਸੀਡੈਂਟ ਕੀ ਹੋਇਆ? ਉਹ ਵੀਰ ਪਸ਼ੂ ਬਚਾਉਣ ਡਿਆ ਸੀ, ਇੱਕ ਐਨੀਮਲ ਬਚਾਉਣ ਡਿਆ ਸੀ। ਤੁਹਾਨੂੰ ਵੀ ਪਤਾ ਹੈ ਜਾਨਵਰਾਂ ਨਾਲ ਕਿੰਨਾ ਪਿਆਰ ਹੁੰਦਾ ਆ।
ਇਹ ਜਿਹੜੇ ਮੰਤਰੀ ਆ, ਇਹ ਜਿਹੜੀਆਂ ਆਂਦੇ ਆ ਪੈਸੇ ਇਹਨਾਂ ਨੂੰ ਵੈਲਫੇਅਰ ਵਾਲੇ, ਐਨੀਮਲ ਨੂੰ, ਜਾਨਵਰਾਂ ਨੂੰ ਸਾਂਭਣ ਵਾਲੇ।
ਹਾਂਜੀ, ਆਉਂਦੇ
ਇਹ ਆਪ ਖਾ ਜਾਂਦੇ ਆ ਪੈਸੇ ਸਾਰੇ।
ਆਪ ਹੀ ਰੋਡ ਨੂੰ ਕਲੀਅਰ ਕਰੋ।
ਆਹੋ।
ਠੀਕ ਆ।
ਇਹਨਾਂ ਦੇ ਆਪਣੇ ਢਿੱਡ ਨਹੀਂ ਭਰਦੇ।
ਉਹ ਐਡਾ ਵੱਡਾ ਹਾਦਸਾ ਹੋ ਗਿਆ।
ਐਡਾ ਹੀਰਾ ਪੁੱਤ ਮਾਂ ਦਾ, ਕੱਲਾ ਕੱਲਾ ਪੁੱਤ ਮਾਂ ਦਾ, ਉਹਦੀ ਜਨਾਨੀ ਜਿਹੜੀ ਵਿਧਵਾ ਹੋ ਗਈ, ਉਹਦਾ ਕੀ ਉਹਦਾ ਕਸੂਰ ਵਿਚਾਰੀ ਦਾ?
ਉਹਦਾ ਛੋਟਾ ਜਿਹਾ ਪੁੱਤਰ ਵੇਖਿਆ ਕਿੱਦਾਂ ਰੋਂਦਾ ਸੀ ਉਹਦੀ ਗੋਦੀ 'ਚ ਬੈਠ ਕੇ ਆਪਣਾ, ਕਿਹੜਾ ਸਿੰਗਰ ਸੀ ਇੱਕ ਕੌਣ, ਮੈਨੂੰ ਯਾਦ ਨਹੀਂ ਆ ਰਿਹਾ।
ਛੋਟੇ ਬੱਚੇ ਦਾ ਕੀ ਕਸੂਰ? ਕੁਲਵਿੰਦਰ ਬਿੱਲੇ ਦੀ ਵੀ ਗੋਦੀ 'ਚ ਬੈਠੇ ਦਾ ਸੀ।
ਤੇ ਵਿਚਾਰਾ ਕਿੱਦਾਂ ਰੋ ਰਿਹਾ ਸੀ ਫੁੱਟ ਫੁੱਟ ਕੇ। ਇਹ ਚੀਜ਼ਾਂ ਪੰਜਾਬ ਨੂੰ ਅੰਦਰੋਂ ਨਿਚੋੜਨ ਡੀਆਂ ਆ। ਪਹਿਲਾਂ ਵੀ ਅਸੀਂ ਹੜ੍ਹ ਦੀ ਮਾਰ ਸਹੀ, ਹੜ੍ਹ ਤੋਂ ਬਾਅਦ ਲਗਾਤਾਰ ਸਾਡੇ ਪੰਜਾਬ ਤੇ ਹੜ੍ਹ ਹੀ ਵਗ ਰਿਹਾ ਅਜੇ ਵੀ। ਹੜ੍ਹ ਬੰਦ ਨਹੀਂ ਹੋਇਆ, ਉਹ ਹੜ੍ਹ ਰੁਕਿਆ ਤੇ ਆਹ ਹੜ੍ਹ ਚਾਲੂ ਹੋ ਗਿਆ।
ਚਾਲੂ ਹੋ ਗਿਆ। ਤੇ ਆਹ ਹੜ੍ਹ ਬੰਦ ਹੋਣਾ ਤੇ ਅੱਗੇ ਪਤਾ ਨਹੀਂ ਕਿਹੜਾ ਹੜ੍ਹ
ਕਿਉਂ ਯੰਗ ਜਨਰੇਸ਼ਨ ਨੂੰ ਗੁੰਮਰਾਹ ਕੀਤਾ ਜਾ ਰਿਹਾ? ਇਹ ਇੱਕ ਹੜ੍ਹ ਹੀ ਆ। ਅਗਰ ਤੁਸੀਂ ਯੰਗ ਜਨਰੇਸ਼ਨ ਨੂੰ ਗੁੰਮਰਾਹ ਕਰੋਗੇ ਨਾ ਵੀ ਕਿਸੇ ਦੀ ਮੌਤ ਦਾ ਕਾਰਨ ਅਗਰ ਉਹ ਕਿਸੇ ਨੂੰ ਘਰੇਲੂ ਬਿਮਾਰੀ ਆ, ਸਾਹ ਦੀ ਬਿਮਾਰੀ ਆ, ਬਲੱਡ ਸ਼ੂਗਰ ਹੈ ਜਾਂ ਕੁਝ ਵੀ ਆ, ਉਹ ਹੋ ਜਾਂਦਾ ਆਣ ਕੇ ਜਿਮ ਵਿੱਚ, ਤੇ ਉਹ ਮੌਤ ਨੂੰ ਗਲਤ ਨਾ ਠਹਿਰਾਇਆ ਜਾਵੇ, ਜਿਮ ਨੂੰ ਦੋਸ਼ ਨਾ ਦਿੱਤਾ ਜਾਵੇ। ਸਤਿ ਸ੍ਰੀ ਅਕਾਲ ਆਪਣੇ ਸਾਰੇ ਵੀਰ ਭਰਾਵਾਂ ਨੂੰ। ਅੱਜ ਅਸੀਂ ਜਿਮ ਵਿੱਚ ਆ। ਆਪਣਾ ਕੀ ਨਾਮ ਵੀਰ ਜਿਮ ਦਾ?
ਦਾ ਫਿਟ ਲੈਬ।
ਦਾ ਫਿਟ ਲੈਬ, ਆਪਣਾ ਦੀਨਾਨਗਰ ਜਿਮ ਵਿੱਚ ਆ। ਤੇ ਅਸੀਂ ਵੇਖ ਰਹੇ ਆ ਕੁਝ ਦਿਨਾਂ ਤੋਂ ਕਾਫੀ ਅਫਵਾਹਾਂ ਆ ਰਹੀਆਂ ਵੀ ਜਿਮ ਲਾਉਣ ਨਾਲ ਹਾਰਟ ਅਟੈਕ ਹੋ ਜਾਂਦਾ, ਮੌਤ ਹੋ ਜਾਂਦੀ ਆ। ਜਿਮ ਤੋਂ ਲੋਕੀ ਕਾਫੀ ਡਰੇ ਹੋਏ ਨੇ, ਜਿੱਦਾਂ ਕਿ ਸਾਡੇ ਇਦਾਂ ਹੀ ਆਮ ਪੰਜਾਬੀ ਜਾਂ ਡਰਾ ਦਿੰਦੇ ਆ ਨਾ।
ਜਿੱਦਾਂ ਸਾਡਾ ਪੰਜਾਬੀ ਭਰਾ Varinder ਹੈ ਜਿਹੜਾ,
Varinder ਵੀਰ।
Varinder ਵੀਰ ਜਿਹੜਾ, ਉਹ ਇੱਕ ਹਾਦਸੇ ਦਾ ਸ਼ਿਕਾਰ ਹੋ ਗਿਆ।
ਹਾਦਸੇ ਦਾ ਸ਼ਿਕਾਰ ਹੋ ਗਿਆ।
ਪਰ ਜਿਮ ਦੇ ਵਿੱਚ ਜਿਹੜਾ ਆ ਕੇ ਆਪਣੇ ਸਰੀਰ ਨੂੰ ਫਿੱਟ ਰੱਖਦਾ, ਉਹਦੀ ਮੌਤ ਥੋੜੀ ਹੋ ਸਕਦੀ ਆ। ਜਿਹੜਾ ਕੋਈ ਘਰੇਲੂ ਕਿਸੇ ਨੂੰ ਬਿਮਾਰੀ ਹੋਏ, ਕਿਸੇ ਨੂੰ ਸ਼ੂਗਰ ਹੋਏ, ਕਿਸੇ ਨੂੰ ਕੁਝ ਹੋਰ ਇਹੋ ਜਿਹੀ ਬਿਮਾਰੀ ਹੋਏ ਜਾਂ ਕੋਈ ਸਟੀਰੋਇਡ ਲੈਣ ਡਿਆ ਹੋਏ,
ਹਾਂ, ਉਹ ਹੀ ਕਹਿ ਸਕਦੇ ਆ ਕਿਤੇ ਓਵਰਡੋਜ਼ ਹੋ ਗਿਆ।
ਓਵਰਡੋਜ਼ ਹੋ ਗਿਆ ਤੇ ਉਹਨੂੰ ਅਟੈਕ ਆ ਗਿਆ ਤੇ ਉਹ ਹੋ ਗਿਆ ਪੂਰਾ।
ਤੇ
ਐਦਾਂ ਜਿੱਦਾਂ ਨੋਰਮਲ ਡਾਈਟ ਜਿਹੜਾ ਲੈ ਰਿਹਾ, ਉਹਦੀ
ਉਹ ਨਹੀਂ, ਅਸੀਂ ਇਹ ਹਾਦਸਾ ਨਹੀਂ ਮੰਨਦੇ, ਅਸੀਂ ਡਾਕਟਰਾਂ ਨੂੰ ਦੋਸ਼ੀ ਠਹਿਰਾਵਾਂਗੇ। ਬਿਲਕੁਲ। ਕਿਉਂਕਿ ਨੋਰਮਲ ਸਰਜਰੀ ਕਰਾਉਣ ਗਿਆ ਸੀ, ਉਹਨੂੰ ਵੀਰ ਨੂੰ ਇਹੀ ਅੱਧੇ ਘੰਟੇ ਵਿੱਚ ਵਾਪਸ ਆ ਜਾਣਾ। ਕੋਈ ਇਦਾਂ ਦੀ ਗੱਲ ਨਹੀਂ ਹੈਗੀ।
ਭਲਵਾਨ ਦਾ ਸਰੀਰ ਕਾਲਾ ਪੈ ਗਿਆ।
ਹਾਂ, ਇਹ ਕੋਈ ਸੁਣਨ ਵਾਲੀ ਗੱਲ ਆ ਵੀ ਇਹ ਨੀਲਾ ਪੈ ਗਿਆ ਸਰੀਰ ਤੇ ਬਾਹਰ ਆਣ ਕੇ ਡਾਕਟਰਾਂ ਨੇ ਸਾਫ਼ ਜਵਾਬ ਦੇ ਦਿੱਤਾ ਜੀ, ਮੌਤ ਹੋ ਗਈ।
ਹਾਂ,
ਇਹ ਗੱਲ ਨਾਲ ਸਾਡਾ ਸਾਰਾ ਪੰਜਾਬ ਸਹਿਮਤ ਨਹੀਂ ਹੈਗਾ।
ਬਿਲਕੁਲ ਜੀ।
ਅਸੀਂ ਤੇ ਜਿਮ ਵਾਲੇ ਵੀਰ ਜਿੰਨੇ ਵੀ ਹੈਗੇ ਜਿਮ ਲਾਉਂਦੇ, ਅਸੀਂ ਇਹ ਗੱਲ ਨਾਲ ਨਹੀਂ ਸਹਿਮਤ ਹੈਗੇ, ਕਿਉਂਕਿ ਕੋਈ ਵੀ ਫਿਟਨੈਸ ਵਾਲਾ ਬੰਦਾ ਰੈਗੂਲਰ ਡਾਈਟ ਲੈ ਰਿਹਾ ਹੋਵੇ ਤੇ ਇਦਾਂ ਹਾਦਸੇ ਦਾ ਸ਼ਿਕਾਰ ਹੋ ਜਾਏ, ਯਾਰ ਗਲਤ ਗੱਲ ਆ, ਇਨਸਾਫ ਚਾਹੀਦਾ ਆ।
ਬਿਲਕੁਲ, ਬਿਲਕੁਲ।
ਹਾਂ, ਅਸੀਂ ਵੀ ਇਹੀ ਗੁਜ਼ਾਰਿਸ਼ ਕਰਦੇ ਆ ਜਿਮ ਵਾਲੇ ਵੀਰ ਤੇ ਪੰਜਾਬ ਵੱਲੋਂ ਵੀ ਇਹੀ ਆਵਾਜ਼ ਆ ਵੀ ਯਾਰ ਇਹਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ ਜਾਵੇ, ਇਹ ਹਾਦਸਾ ਸਾਨੂੰ ਚੁਭਦਾ ਆ।
ਇੱਕ ਟੈਸਟਿੰਗ ਕਿੱਟ ਆਂਦੀ ਹੈ, ਜਿੱਦਾਂ ਤੁਸੀਂ ਕੋਈ ਪ੍ਰੋਡਕਟ ਖਾਂਦੇ ਹੋ, ਉਹ ਤੁਸੀਂ ਆਪਣੇ ਜਿਮ ਵਾਲੇ, ਜਿੱਦਾਂ ਸਾਡਾ ਜਿਮ ਵਾਲਾ ਅਨੁਰਾਗ ਮਹਾਜਨ ਹੈ।
ਹਾਂਜੀ, ਹਾਂਜੀ, ਅਨੁਰਾਗ ਵੀਰ।
ਉਹਨਾਂ ਕੋਲ ਟੈਸਟਿੰਗ ਕਿੱਟ ਹੈ। ਹਾਂ। ਜਿੱਦਾਂ ਤੁਸੀਂ ਕੋਈ ਪ੍ਰੋਟੀਨ ਖਾਂਦੇ ਹੋ ਜਾਂ ਕੋਈ ਹੋਰ ਪ੍ਰੋਡਕਟ ਖਾਂਦੇ ਹੋ, ਤੁਸੀਂ ਟੈਸਟ ਕਰਾ ਸਕਦੇ ਹੋ ਆ ਕੇ।
ਸਭ ਕੁਝ ਕਰ ਸਕਦੇ।
ਉੱਥੋਂ ਪਤਾ ਲੱਗ ਜਾਂਦਾ ਕਿ ਇਹ ਚੀਜ਼ 'ਚ ਕਿੰਨੀ ਮਿਲਾਵਟ ਹੈ, ਕਿੰਨੀ ਨਹੀਂ ਹੈਗੀ, ਕੀ ਗੜਬੜੀ ਹੈ ਕੋਈ। ਕਈ ਵਾਰੀ ਕੋਈ ਪ੍ਰੋਡਕਟ ਵੀ ਗਲਤ ਲੱਗ ਜਾਂਦਾ ਬੰਦੇ ਨੂੰ।
ਦੇਖੋ ਜੀ,
ਮਿਕਸਿੰਗ ਮਿਲਾਵਟ ਨਹੀਂ ਹੋ ਰਹੀ ਹੈ।
ਨਾਲੇ ਨੋਰਮਲ ਹਸਪੀਟਲ 'ਚ ਉਹ ਗਏ ਨਹੀਂ ਕਿਸੇ।
ਬਿਲਕੁਲ, ਬਿਲਕੁਲ।
ਇੱਕ ਵੱਡੇ ਹਸਪੀਟਲ 'ਚ।
ਫੋਰਟਿਸ 'ਚ, ਨਾਮ ਜਿਨ੍ਹਾਂ ਦਾ।
ਇਦਾਂ ਦੇ ਹਸਪੀਟਲ 'ਚ ਅਸੀਂ ਹਾਦਸਾ ਸੁਣ ਹੀ ਨਹੀਂ ਸਕਦੇ, ਜਿੱਥੇ ਵੱਡੇ ਤੋਂ ਵੱਡਾ ਡਾਕਟਰ ਮੌਜੂਦ ਆ।
ਮੇਰੀ ਸਿਸਟਰ ਨੇ ਆਪ ਫੋਰਟਿਸ 'ਚ ਹਾਰਟ ਕਮਾਂਡ 'ਚ ਜੋਬ ਕੀਤੀ ਹੋਈ ਆ।
ਠੀਕ ਹੈ।
ਪਰ ਇਹ ਵਾ ਕਿ ਇਹ ਜਿਹੜੀ ਅਣਗਹਿਲੀ ਹੈ, ਡਾਕਟਰਾਂ ਵੱਲੋਂ ਹੋਈ ਗਈ ਆ।
ਡਾਕਟਰਾਂ ਵੱਲੋਂ ਅਣਗਹਿਲੀ ਬਹੁਤ ਜ਼ਿਆਦਾ ਵੱਡੀ ਹੋਈ ਆ।
ਪੰਜਾਬ ਨੂੰ ਬਹੁਤ ਵੱਡਾ ਇੱਕ ਜਿਹੜਾ ਬੰਦਾ ਮੀਟ ਮਾਸ ਨਹੀਂ ਖਾਂਦਾ, ਆਰਗੈਨਿਕ ਚੀਜ਼ਾਂ ਖਾ ਕੇ ਜਿਹਨੇ ਐਡੇ ਐਡੇ ਡੋਲੇ ਬਣਾਏ, ਅਸੀਂ ਨਿੱਕੇ ਨਿੱਕੇ ਜਿਹੇ ਹੁੰਦੇ ਸੀ ਜਦੋਂ ਉਹਨੇ ਗਾਣੇ ਗੀਤ ਵਿੱਚ ਆਇਆ ਸੀ।
ਪੰਜਾਬ ਹਿੱਲ ਗਿਆ। ਭਾਜੀ, ਬਾਲੀਵੁੱਡ ਦੇ ਵਿੱਚ ਉਹ ਗਿਆ ਵੀਰ।
ਬਿਲਕੁਲ, ਬਿਲਕੁਲ।
ਬਾਲੀਵੁੱਡ ਦੇ ਸਲਮਾਨ ਖਾਨ ਦੇ ਨਾਲ ਫਿਲਮਾਂ ਕਰ ਚੁੱਕਾ ਵੀਰ।
ਬਿਲਕੁਲ, ਬਿਲਕੁਲ, ਪੰਜਾਬ ਦੀ ਸ਼ਾਨ
ਪੰਜਾਬ ਤੋਂ ਲੈ ਕੇ ਸਾਰਾ ਬਾਲੀਵੁੱਡ ਜਾਣਦਾ ਸੀ, ਸਾਰੇ ਬੰਦਿਆਂ ਨਾਲ ਬੈਠਦਾ ਉੱਠਦਾ ਸੀ।
ਬਿਲਕੁਲ।
ਤੇ ਪਰ ਇਹ ਬਹੁਤ ਗਲਤ ਗੱਲ ਆ। ਸਾਰੇ ਜਿਮ ਵਾਲੇ ਵੀਰਾਂ ਨੂੰ ਵੀ ਇਹੀ ਗੁਜ਼ਾਰਿਸ਼ ਆ ਵੀ ਸਾਰੇ ਵੱਧ ਚੜ੍ਹ ਕੇ, ਅਸੀਂ ਤੇ ਇਹ ਵੀਡੀਓ ਪਾ ਰਹੇ ਆ, ਸਾਰੇ ਵੀਰ ਸਾਥ ਦੇਣ, ਫੇਰ ਹੀ ਸਾਨੂੰ ਇਨਸਾਫ ਮਿਲੂਗਾ।
ਇਨਸਾਫ ਮੰਗੀਏ ਇਕੱਠੇ ਹੋ ਕੇ।
ਠੀਕ ਹੈ ਨਾ? ਤੇ ਦੂਜੀ ਗੱਲ, ਅਸੀਂ ਇਹਨਾਂ ਜਿਹੜੀਆਂ ਅਫਵਾਹਾਂ ਉੱਡਦੀਆਂ ਨਾ ਵੀ ਜਿਮ ਤੇ ਜਾ ਕੇ ਅਟੈਕ ਹੋ ਜਾਂਦਾ ਆ, ਆਹ ਹੋ ਜਾਂਦਾ, ਹੋ ਜਾਂਦਾ, ਵੀਰ ਜੀ ਕੁਝ ਨਹੀਂ ਜੋ ਹੁੰਦਾ।
ਜਿਹੜਾ ਅੱਜ ਕੱਲ੍ਹ ਦਾ ਖਾਣ ਪੀਣ ਹੈ ਨਾ ਬਾਹਰ ਵਾਲਾ, ਉਹਦੇ ਕਰਕੇ ਹੀ ਸਾਰੀਆਂ ਚੀਜ਼ਾਂ ਹੋ ਰਹੀਆਂ।
ਹਾਂਜੀ, ਹਾਂਜੀ। ਹੁਣ ਵੇਖੋ, ਠਹਿਰਾਇਆ ਜਾਂਦਾ ਹੈ, ਜੇ ਕਈਆਂ ਨੂੰ ਅਟੈਕ ਹੁੰਦਾ ਜਾਂ ਕੁਝ ਹੁੰਦਾ, ਜਿਮ ਨੂੰ ਠਹਿਰਾਇਆ ਜਾਂਦਾ। ਇਹ ਕਿਉਂ ਜਿਮ ਨੂੰ ਠਹਿਰਾਇਆ ਜਾਂਦਾ? ਜੇ ਬਾਹਰ ਜਾ ਕੇ ਬੰਦਾ ਜਿਮ ਤੋਂ ਬਰਗਰ ਖਾਊਗਾ, ਪੀਜ਼ਾ ਖਾਊਗਾ, ਕੁਝ ਐਦਾਂ ਦੀਆਂ
ਆਹ ਤਲੀਆਂ, ਗੰਦੇ ਤੇਲਾਂ 'ਚ ਚੀਜ਼ਾਂ ਖਾਣੀਆਂ ਤੁਸੀਂ, ਤੇ ਫਿਰ ਅਟੈਕ ਹੀ ਹੋਣੇ ਆ।
ਕੋਈ ਵੀ ਬਿਮਾਰੀ ਹੋ ਸਕਦੀ, ਅਟੈਕ ਹੋ ਸਕਦਾ, ਆਪਣਾ ਹਾਰਟ ਬੀਟ ਵੱਧ ਸਕਦੀ ਹੈ, ਕੁਝ ਵੀ ਹੋ ਸਕਦਾ ਹੈ।
ਬਿਲਕੁਲ, ਬਿਲਕੁਲ।
ਤੇ ਅਸੀਂ ਜਿਮ ਨੂੰ ਕਿਉਂ ਹਰ ਗੱਲ ਤੇ ਦੋਸ਼ੀ ਠਹਿਰਾ ਦਿੰਦੇ ਆ? ਜਿਹੜੇ ਵੀਰ ਆਉਂਦੇ ਵੀ ਆ, ਉਹ ਵੀ ਡਰ ਜਾਂਦੇ ਆ ਜਿਮ ਚ ਆਉਣੋਂ। ਤੇ ਇਸ ਕਰਕੇ ਅਸੀਂ ਇਹੀ ਕਹਿੰਦੇ ਆ ਵੀ ਗਲਤ ਅਫਵਾਹਾਂ ਤੋਂ ਬਚੋ ਵੀਰ ਜੀ। ਜਿਮ 'ਚ ਆਣ ਕੇ ਕੋਈ ਨੁਕਸਾਨ ਨਹੀਂ ਜੋ ਹੁੰਦਾ, ਸਰੀਰ ਫਿੱਟ ਰਹਿੰਦਾ ਜੋ। ਜਿਹੜਾ ਬੰਦਾ 40-45 ਸਾਲ ਦਾ ਆ, ਉਹ ਵੀ 20 ਸਾਲ ਦੀ ਏਜ ਵਾਲੇ ਬੰਦੇ ਨਾਲ ਮੁਕਾਬਲਾ ਕਰ ਸਕਦਾ ਆ।
ਬਿਲਕੁਲ। ਮੁਕਾਬਲਾ ਕਰ ਸਕਦਾ।
ਜੇ ਨਹੀਂ ਯਕੀਨ ਤੇ ਆਪਣੇ ਅਨੁਰਾਗ ਵੀਰ ਦੇ ਜਿਮ ਵਿੱਚ ਆਣ ਕੇ ਦੀਨਾਨਗਰ ਦਾ ਫਿਟਨੈਸ ਲੈਬ ਵਿੱਚ ਤੁਸੀਂ ਕੋਈ ਵੀ ਚੈਲੰਜ ਕਰ ਸਕਦੇ ਜੋ 45 ਸਾਲ ਵਾਲੇ ਉਮਰ ਦੇ ਬੰਦੇ ਨੂੰ। ਬਾਕੀ ਅਸੀਂ ਅਨੁਰਾਗ ਵੀਰ ਨਾਲ ਵੀਡੀਓ ਪਾਵਾਂਗੇ ਇੱਕ, ਜਿਹਦੇ ਵਿੱਚ ਤੁਹਾਨੂੰ ਸਭ ਕੁਝ।
ਪਾਵਾਂਗੇ।
ਅੱਜ ਅਸੀਂ ਛੇਤੀ ਛੇਤੀ ਵੀਡੀਓ ਬਣਾਈ, ਉਹ ਜਿਮ ਲਾਉਣ ਡਿਆ ਤੇ ਮੈਂ ਵੀਰ ਨੂੰ ਕਿਹਾ ਵੀ ਚੱਲ ਯਾਰ, ਆਪਾਂ ਵੀ Varinder ਵੀਰ ਦੀ ਗੱਲ ਕਰੀਏ, ਇਨਸਾਫ ਮੰਗੀਏ, ਇਨਸਾਫ ਦੀ ਮੰਗ ਕਰੀਏ। ਜਿਹੜੀ ਡਾਕਟਰਾਂ ਕੋਲ ਗਲਤੀ ਹੋਈ ਆ, ਆਣ ਕੇ ਗਲਤੀ ਮੰਨਣ। ਸਾਡੀ ਇਹੀ ਸਾਰੇ ਵੀਰਾਂ ਅੱਗੇ ਗੁਜ਼ਾਰਿਸ਼ ਆ, ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕਹਿੰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ। ਧੰਨਵਾਦ ਜੀ।
ਧੰਨਵਾਦ।